ਅੱਜ ਵੀਡੀਓ 'ਚ ਤੁਸੀਂ ਕਈ ਤਰ੍ਹਾਂ ਦੀਆਂ ਚੀਜ਼ਾਂ ਦੇਖੋਗੇ, ਜਿਵੇਂ ਕਈ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ। ਇੱਕ ਜਮਾਂ ਨਵੀਂ ਬਣੀ ਹੋਈ, ਪੂਰੀ ਤਿਆਰ ਕੀਤੀ ਹੋਈ, ਬਹੁਤ ਘੱਟ ਰੇਟ ਦੇ ਵਿੱਚ ਕੋਠੀ ਲੈ ਕੇ ਪਹੁੰਚੇ ਹਾਂ ਤੇ ਕਈ ਤਰ੍ਹਾਂ ਦੀਆਂ ਮਸ਼ੀਨਰੀਆਂ ਦੇਖੋਗੇ, ਪੂਰੀ ਆਪਾਂ ਗੱਲ ਕਰਾਂਗੇ ਤੇ ਵੀਡੀਓ ਛੱਡ ਕੇ ਨਾ ਜਾਇਓ ਬਸ। ਹੁਣ ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਹਰੇ ਜਿਹੇ ਅੱਖਰਾਂ 'ਚ ਲਿਖਿਆ ਹੋਇਆ। ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲੇ ਕੋਠੀ, ਘਰ, ਮਕਾਨ, ਕੋਈ ਗੱਡੀ, ਮੋਟਰਸਾਈਕਲ ਹੈ, ਆਪਣੇ ਕੋਲੇ ਭੇਜ ਕੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਬਿਲਕੁਲ ਫ੍ਰੀ ਦੇ ਵਿੱਚ ਤੁਸੀਂ ਲਗਵਾ ਸਕਦੇ ਹੋ। ਪਹਿਲੀ ਗੱਡੀ ਦੀ ਆਪਾਂ ਗੱਲ ਕਰਾਂਗੇ। ਆਪਣੇ ਕੋਲੇ ਸਵਿਫਟ VDI ABS ਬ੍ਰੇਕਾਂ 'ਚ ਗੱਡੀ ਪਹੁੰਚੀ ਹੈ ਜੀ। 2015 ਮਾਡਲ ਗੱਡੀ ਆ ਤੇ ਗੱਡੀ ਬਹੁਤ ਵਧੀਆ ਜੀ। ਨਾ ਤਾਂ ਇਹਦਾ ਕੋਈ ਪਾਰਟ ਚੇਂਜ ਕੀਤਾ ਹੋਇਆਗਾ, ਨਾ ਕੋਈ ਰੰਗ ਕੀਤਾ ਹੋਇਆ, ਨਾ ਕੋਈ ਬਦਲਿਆ ਹੋਇਆ, ਨਾ ਕੋਈ ਟੁੱਟਿਆ ਭੱਜਿਆ, ਸਾਰਾ ਕੁਝ ਵਧੀਆ ਗਾ, ਓਰੀਜਨਲ ਗੱਡੀ ਆ ਸਾਰੀ। ਮਾਲਕ ਵੱਲੋਂ ਆਪਣੇ ਕੋਲੇ ਜਿਹੜੀ ਜਾਣਕਾਰੀ ਪਹੁੰਚੀ ਹੈ, ਉਹ ਤੁਹਾਨੂੰ ਮੈਂ ਦੱਸ ਦਿੰਦਾ। ਮਾਲਕ ਨੇ ਦੱਸਿਆ ਵੀ 80 ਤੋਂ 85 ਪੈਸੇ ਤਾਂ ਗੱਡੀ ਦੇ ਟਾਇਰ ਪਏ ਨੇ ਤੇ ਗੱਡੀ ਖੜੀ ਹੈ ਫਿਰੋਜ਼ਪੁਰ ਤੇ ਗੱਡੀ ਦੀ ਕੀਮਤ 380 ਹੈ ਜੀ। ਫਿਕਸ ਇਹਨਾਂ ਨੇ ਕਿਹਾ 3,80,000 ਰੁਪਿਆ ਤੇ ਗੱਡੀ ਦਾ ਮਾਡਲ ਹੈ 2015। ਤੇ ਬਾਕੀ ਤੁਸੀਂ ਕੋਈ ਵੀ ਗੱਲ ਕਰਨੀ ਹੈ ਕਿਸੇ ਵੀ ਤਰ੍ਹਾਂ ਦੀ, ਕਾਗਜ਼ ਪੱਤਰ ਬਾਰੇ ਜਾਂ ਕੁਝ ਵੀ ਕਿਸੇ ਵੀ ਤਰ੍ਹਾਂ ਦੀ, ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਗੱਡੀ ਵਧੀਆ, ਸਾਫ ਸੁਥਰੀ, ਸੋਹਣੀ ਗੱਡੀ ਆ। ਕਿਸੇ ਨੇ ਜਾ ਕੇ ਦੇਖਣੀ ਆ, ਫਿਰੋਜ਼ਪੁਰ ਜਾ ਕੇ ਦੇਖ ਸਕਦੇ ਹੋ, ਚਲਾ ਕੇ ਦੇਖਣੀ ਹੈ, ਟਰਾਈ ਲੈਣੀ ਹੈ ਕਿ ਮਰਜ਼ੀ ਚੈੱਕ ਕਰ ਲਓ। ਮਾਲਕ ਕਹਿੰਦੇ ਆ ਵੀ ਘਰੇ ਆ ਕੇ ਦੇਖ ਲਓ, ਘਰੇ ਗੱਡੀ ਖੜੀ ਆ। ਤੇ ਗੱਡੀ ਦੀਆਂ ਨੰਬਰ ਪਲੇਟਾਂ ਸਰਕਾਰੀ ਨੇ, ਗੱਡੀ ਦਿੱਲੀ ਨੰਬਰ ਹੈ, ABS ਬ੍ਰੇਕਾਂ 'ਚ ਹੈ। ਗੱਡੀ ਦਾ ਰੰਗ ਦੇਖ ਲਓ, ਬੰਪਰ ਦੇਖ ਲਓ, ਸਾਰਾ ਕੁਝ ਆਪਾਂ ਨੂੰ A to Z ਬਹੁਤ ਵਧੀਆ ਮਿਲੂਗਾ। ਬਾਕੀ ਨੰਬਰ ਬਾਈ ਦਾ ਸਕਰੀਨ ਤੇ ਆਪਾਂ ਦੇ ਰੱਖਿਆ ਜਿਨ੍ਹਾਂ ਦੀ ਆਹ ਸਵਿਫਟ ਗੱਡੀ ਹੈ, 88727 ਤੇ 68341, ਇਸ ਨੰਬਰ ਤੇ ਗੱਲ ਤੁਸੀਂ ਆਪੇ ਕਰ ਲਿਓ। ਨੰਬਰ ਸੈਕਿੰਡ ਤੇ ਆਪਣੇ ਕੋਲੇ ਡਿਜ਼ਾਇਰ ਗੱਡੀ ਪਹੁੰਚੀ ਹੈ ਜੀ। ਡਿਜ਼ਾਇਰ ਹੈ VDI, ਗੱਡੀ ਦਾ ਮਾਡਲ 2014 ਦਾ, ਸੈਕਿੰਡ ਓਨਰ ਗੱਡੀ ਹੈ, ਦੂਜੇ ਨਾਮ ਹੈ। ਤੇ ਪਹਿਲੇ ਨਾਮ ਜਿਹੜੀ ਗੱਡੀ ਸੀਗੀ, ਉਦੋਂ ਵੀ ਮਾਲਕ ਨੇ ਸ਼ੌਂਕ ਨਾਲ ਰੱਖੀ ਸੀਗੀ ਤੇ ਹੁਣ ਜਿਨ੍ਹਾਂ ਕੋਲੇ ਚੱਲ ਰਹੀ ਹੈ, ਇਹਨਾਂ ਕੋਲੇ ਵੀ ਸ਼ੌਂਕ ਨਾਲ ਰੱਖੀ ਹੋਈ ਆ। ਤੇ ਗੱਡੀ ਚੱਲੀ ਹੋਈ ਹੈ ਕੁੱਲ 80,000 ਤੇ ਏਜੰਸੀ 'ਚ ਰਿਕਾਰਡ ਹੈ ਜੀ। ਟਾਇਰ 16 ਇੰਚੀ ਪਾਏ ਹੋਏ ਨੇ ਤੇ ਦੋਵੇਂ ਚਾਬੀਆਂ ਓਰੀਜਨਲ ਆਪਾਂ ਨੂੰ ਨਾਲ ਮਿਲ ਜਾਣਗੀਆਂ। ਡਿਮਾਂਡ ਦੀ ਗੱਲ ਕਰੀਏ ਤਾਂ 4,45,000 ਰੁਪਏ ਡਿਮਾਂਡ ਹੈ ਜੀ। ਤੇ ਗੱਡੀ ਖੜੀ ਹੈ ਅੰਮ੍ਰਿਤਸਰ ਏਰੀਆ 'ਚ। ਕਿਸੇ ਨੇ ਦੇਖਣੀ ਹੈ ਗੱਡੀ, ਅੰਮ੍ਰਿਤਸਰ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੀ ਹੈ ਕਿ ਮਰਜ਼ੀ ਚੈੱਕ ਕਰਨੀ ਹੈ, ਜਾ ਕੇ ਦੇਖ ਲਿਓ। ਗੱਡੀ ਹੈ ਜੀ ਪੰਜਾਬ ਨੰਬਰ ਤੇ ਗੱਡੀ ਦਾ ਰੰਗ ਦੇਖ ਲਓ, ਸਿਲਵਰ ਜਿਹਾ ਰੰਗ ਹੈਗਾ।
ਤੇ ਨਾ ਤਾਂ ਕੋਈ ਟੁੱਟੀ ਭੱਜੀ ਆ, ਨਾ ਕੋਈ ਐਕਸੀਡੈਂਟ ਹੋਈ ਹੈ, ਨਾ ਕੋਈ ਲੱਗੀ ਹੋਈ ਹੈ। ਵਧੀਆ ਸੋਹਣੀ ਸਾਫ ਸੁਥਰੀ ਗੱਡੀ ਹੈ। ਟਾਇਰਾਂ ਦੇ ਵਿੱਚ ਅਲਾਈ ਲੱਗੇ ਹੋਏ ਨੇ। ਮਾਲਕ ਨੇ ਟਾਇਰ ਜਿਹੜੇ ਪਵਾਏ ਹੋਏ ਆ ਬਹੁਤ ਸ਼ੌਂਕ ਨਾਲ ਸੋਹਣੇ ਪਵਾਏ ਹੋਏ ਨੇ। ਰੇਟ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ 445, ਬਾਕੀ ਹੋ ਜਾਊਗਾ ਮੌਕੇ ਤੇ। ਤੇ ਕਿਸੇ ਨੇ ਗੱਡੀ ਖਰੀਦਣੀ ਹੈ, ਰੇਟ ਮੌਕੇ ਤੇ ਘਾਟਾ ਵਾਧਾ ਹੋ ਜਾਊਗਾ, ਜਾ ਕੇ ਦੇਖ ਲਿਓ, ਤੁਹਾਡੀ ਗੱਲ ਹੋ ਜਾਊਗੀ ਮਾਲਕ ਨਾਲ। ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦੇਣਾ 7508260008। ਤੇ ਨੰਬਰ ਤੀਜੇ ਤੇ ਆਪਣੇ ਕੋਲੇ ਜਿਹੜੀ ਗੱਡੀ ਪਹੁੰਚੀ ਹੈ ਤੁਹਾਡੇ ਖਾਤਰ, ਜਿਹੜੀ ਗੱਡੀ ਲੈ ਕੇ ਪਹੁੰਚੇ ਆ ਤੁਸੀਂ ਦੇਖੋ ਜੀ ਅਲਟੋ ਗੱਡੀ, ਟੌਪ ਮਾਡਲ ਗੱਡੀ ਆ, ਮਾਡਲ 2022 ਹੈਗਾ, ਅਲਟੋ VXI ਆ ਤੇ ਗੱਡੀ 10,170 ਕਿਲੋਮੀਟਰ ਕੁੱਲ ਚੱਲੀ ਹੋਈ ਆ। ਪੰਜਾਬ ਨੰਬਰ ਹੈ, ਫਸਟ ਓਨਰ ਹੈ, ਇੱਕ ਹੱਥ ਗੱਡੀ ਚੱਲੀ ਹੋਈ ਹੈ। ਦੋਵੇਂ ਚਾਬੀਆਂ ਜਿਹੜੀਆਂ ਨਾਲ ਹੁੰਦੀਆਂ ਓਰੀਜਨਲ ਉਹ ਆਪਾਂ ਨੂੰ ਮਿਲ ਜਾਣਗੀਆਂ ਤੇ ਸਰਵਿਸ ਬੁੱਕ ਨਾਲ ਹੈਗੀ ਹੈ ਤੇ ਸਾਰਾ ਕੁਝ ਵਧੀਆ ਹੈ। ਇੰਸ਼ੋਰੈਂਸ ਵਗੈਰਾ ਆਪਾਂ ਨੂੰ ਮਿਲ ਜੂਗਾ ਤੇ ਸਾਰਾ ਕੁਝ ਵਧੀਆ ਜੀ। ਤੇ ਡਿਮਾਂਡ ਗੱਡੀ ਦੀ 370 ਹੈ, ਫਿਰੋਜ਼ਪੁਰ ਮਾਲਕ ਦਾ ਏਰੀਆ ਤੇ ਗੱਡੀ ਦੀ ਕੰਡੀਸ਼ਨ ਚੈੱਕ ਕਰੋ, ਗੱਡੀ ਚੈੱਕ ਕਰੋ ਤੁਸੀਂ, ਚਾਰੇ ਪਾਸੋਂ ਫੋਟੋਆਂ ਚੱਲ ਰਹੀਆਂ, ਤੁਸੀਂ ਦੇਖੋ। ਇੱਕ ਵੀ ਆਪਾਂ ਨੂੰ ਦਾਗ ਗੱਡੀ ਤੇ ਨਹੀਂ ਮਿਲਣਾ ਜੀ, ਕਿਉਂਕਿ ਮਾਲਕ ਨੇ ਵਧੀਆ ਸ਼ੌਂਕ ਨਾਲ ਗੱਡੀ ਰੱਖੀ ਹੋਈ ਹੈ, ਸੰਭਾਈ ਚ ਰਹੀ ਹੈ। ਕਿਸੇ ਨੂੰ ਵੀ ਪਸੰਦ ਆਉਂਦੀ ਹੈ, ਕੋਈ ਵੀ ਦੇਖਣ ਦਾ ਚਾਹਵਾਨ ਜੇਕਰ ਹੈਗਾ ਜਾ ਕੇ ਦੇਖ ਲਿਓ। ਤੇ ਨੰਬਰ ਬਾਈ ਦਾ ਆਪਾਂ ਸਕਰੀਨ ਤੇ ਦੇ ਰੱਖਿਆ ਜਿਨ੍ਹਾਂ ਦੀ ਗੱਡੀ ਆ, ਨੰਬਰ ਹੈ ਬਾਈ ਦਾ 94648 40141। ਇਸੇ ਨੰਬਰ ਤੇ ਮਾਲਕ ਬਾਈ ਨਾਲ ਤੁਹਾਡੀ ਗੱਲ ਹੋ ਜੂਗੀ ਤੇ ਗੱਲਬਾਤ ਕਰਕੇ ਤੇ ਗੱਡੀ ਨੂੰ ਖਰੀਦ ਸਕਦੇ ਹੋ ਜੀ। ਬਾਕੀ ਮਸ਼ੀਨਰੀਆਂ ਦੀ ਗੱਲਬਾਤ ਆ ਚਲੋ ਹੋ ਰਹੀ ਹੈ ਜੀ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਮਸ਼ੀਨਰੀਆਂ ਮਿਲ ਜਾਣਗੀਆਂ। ਇੱਕ ਤੁਹਾਨੂੰ ਅੱਗੇ ਆਲਟੋ ਗੱਡੀ ਮਿਲੂਗੀ, ਬਹੁਤ ਵਧੀਆ ਸੋਹਣੀ ਗੱਡੀ। ਰੇਟ ਕਿੰਨਾ? ਸਿਰਫ 52,000 ਰੁਪਿਆ। ਆ ਫਿਕਸ ਰੇਟ ਨਹੀਂ ਹੈਗਾ 52,000, ਮੌਕੇ ਤੇ ਘਾਟਾ ਵਾਧਾ ਹੋ ਜਾਊਗਾ। ਤੇ ਉਹ ਗੱਡੀ ਦੀ ਵੀ ਆਪਾਂ ਗੱਲ ਕਰਦੇ ਹਾਂ ਤੇ ਕੱਲੀ ਕੱਲੀ ਗੱਲ ਕਰਾਂਗੇ, ਕੋਠੀ ਦੀ ਵੀ ਗੱਲ ਕਰਾਂਗੇ। ਪਹਿਲਾਂ ਤਾਂ ਜਿੰਨੇ ਦੇਖ ਰਹੇ ਹੋ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਲਾਜ਼ਮੀ, ਜਿੰਨੇ ਤੁਸੀਂ ਪਹਿਲੀ ਵਾਰ ਚੈਨਲ ਤੇ ਪਹੁੰਚੇ ਹੋ, ਕਿਉਂਕਿ ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਮੈਸੇਜ ਪਹੁੰਚ ਜੂਗਾ ਜੇ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰ ਲਓਗੇ। ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ, ਤੁਹਾਡਾ ਆਪਦਾ ਆਪਣਾ ਚੈਨਲ ਹੈਗਾ। ਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚੋਂ ਕਿਹੜੀ ਮਸ਼ੀਨਰੀ, ਕੋਠੀ, ਘਰ, ਮਕਾਨ ਕਿੰਨੇ ਰੇਟ 'ਚ ਚਾਹੀਦਾ, ਤੁਸੀਂ ਕਮੈਂਟ ਕਰਕੇ ਤੁਹਾਡੇ ਪਿੰਡ ਦਾ ਨਾਮ, ਸ਼ਹਿਰ ਦਾ ਨਾਮ ਤੇ ਰੇਟ ਵਗੈਰਾ ਸਾਰਾ ਕੁਝ ਲਿਖ ਦਿਆ ਕਰੋ ਤੇ ਉਸ ਹਿਸਾਬ ਨਾਲ ਆਪਾਂ ਲੈ ਕੇ ਪਹੁੰਚਾਂਗੇ। ਮੈਂ ਹਰ ਰੋਜ਼ ਕਮੈਂਟ ਦੇਖਦਾ ਹੁੰਦਾ ਜੀ। ਤੇ ਜਿੰਨੇ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਤੁਹਾਡੇ ਕੋਲ ਵੀ ਕੋਠੀ, ਘਰ, ਮਕਾਨ ਹੈ ਜੀ ਵੇਚਣ ਵਾਸਤੇ, ਆਪਣੇ ਚੈਨਲ ਦਾ WhatsApp number ਹਰੇ ਜਿਹੇ ਅੱਖਰਾਂ 'ਚ ਉੱਪਰ ਲਿਖਿਆ ਹੋਊਗਾ। ਜੇ ਤੁਸੀਂ ਵੀ ਐਡ ਕਰਵਾਉਣੀ ਹੈ ਬਿਲਕੁਲ ਫ੍ਰੀ ਦੇ ਵਿੱਚ ਆਪਾਂ ਕਰ ਦਾਂਗੇ, ਆਪਣੇ ਕੋਲੇ ਭੇਜ ਦਿਓ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਐਡ ਆਪਾਂ ਲਗਾ ਦੇਵਾਂਗੇ। ਤੇ ਹੁਣ ਆਪਾਂ ਗੱਲ ਕਰਾਂਗੇ ਜੀ ਆਲਟੋ LXI ਗੱਡੀ ਦੀ। ਮਾਡਲ ਦੀ ਗੱਲ ਕਰੀਏ 2006 ਮਾਡਲ ਆਪਾਂ ਨੂੰ ਗੱਡੀ ਮਿਲੂਗੀ ਜੀ।
ਗੱਡੀ ਏਸੀ ਹੀਟਰ ਵਰਕਿੰਗ 'ਚ ਹੈ। ਗੱਡੀ ਦੀ ਕੰਡੀਸ਼ਨ ਆਲ ਓਕੇ ਆ। ਬਟਾਲਾ ਮਾਲਕ ਦਾ ਏਰੀਆ, 52,000 ਰੁਪਇਆ ਮਾਲਕ ਨੇ ਰੇਟ ਮੰਗਿਆਗਾ, ਉੱਪਰ ਨੀਚੇ ਰੇਟ ਹੋ ਚੁੱਕਾ। ਤੇ ਗੱਡੀ ਚੈੱਕ ਕਰ ਲਓ ਤੁਸੀਂ, ਟਾਇਰ ਵੀ ਵਧੀਆ ਨੇ, ਅੰਦਰੋਂ ਵੀ ਵਧੀਆ, ਬਾਹਰੋਂ ਵੀ ਵਧੀਆ ਗੀ। ਬਾਕੀ ਮਾੜੇ ਮੋਟੇ ਸਕ੍ਰੈਚ, ਮਾੜੇ ਮੋਟੇ ਡੈਂਟ ਚਲੋ ਵੱਖਰੀ ਗੱਲ ਹੈਗੀ ਆ, ਪਰ ਇਦਾਂ ਨਹੀਂ ਹੈਗੀ ਵੀ ਕੋਈ ਦਿੱਕਤ ਹੈ, ਕੋਈ ਚਲਾਉਣ 'ਚ ਨੁਕਸ ਹੈ। ਚਲਾਉਣ 'ਚ ਇੱਕ ਨੰਬਰ ਹੈ, ਅੰਦਰੋਂ ਵੀ ਬਹੁਤ ਵਧੀਆ ਪਈ ਆ। ਮਾੜਾ ਮੋਟਾ ਕੰਮ ਭਾਲਦੀ ਆ ਬਾਡੀ ਲਾਈਨ 'ਚ, ਬਾਕੀ ਵਧੀਆ ਹੈਗੀ। ਨੰਬਰ 9815723196, ਗੱਲ ਕਰ ਲਿਓ ਜੀ। ਤੇ ਹੁਣ ਆਪਾਂ ਕੋਠੀ ਦੀ ਗੱਲ ਕਰਾਂਗੇ, ਜਿਹੜੀ ਕੋਠੀ ਆਪਣੇ ਕੋਲੇ ਪਹੁੰਚੀ ਆ 100 ਗਜ਼ ਜਗ੍ਹਾ ਦੇ ਵਿੱਚ ਬਣੀ ਹੋਈ ਹੈ ਜੀ, ਤੇ ਦੋ ਬੈੱਡਰੂਮ ਬਣੇ ਹੋਏ ਨੇ। ਕੋਠੀ ਦੀ ਵੀਡੀਓ ਸਕਰੀਨ ਤੇ ਚੱਲ ਰਹੀ ਆ, ਤੁਸੀਂ ਸਾਰਾ ਕੁਝ ਨਾਲ ਦੀ ਨਾਲ ਦੇਖੋਗੇ। ਰੇਟ ਬਹੁਤ ਘੱਟ ਹੈ ਜੀ, ਸਿਰਫ 15 ਲੱਖ ਰੁਪਈਆ ਇਹਨਾਂ ਨੇ ਮੰਗਿਆ। ਬਾਕੀ ਕਹਿੰਦੇ ਆ ਮਾਲਕ ਵੀ ਘਾਟਾ ਵਾਧਾ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ ਆਹ ਡਿਮਾਂਡ ਹੈਗੀ। ਵਧੀਆ ਕਿਚਨ ਬਣਿਆ ਹੋਇਆ, ਵਧੀਆ ਬੈੱਡਰੂਮ, ਡਰਾਇੰਗ ਰੂਮ, ਉੱਪਰ ਵੀ ਇੱਕ ਕਿਚਨ ਤੇ ਇੱਕ ਰੂਮ ਮਿਲੂਗਾ ਜੀ। ਤੇ ਸਾਰਾ ਕੁਝ ਵਧੀਆ ਜੀ। ਤੇ ਕੋਠੀ ਹੈ ਜਿਹੜੀ ਬਹੁਤ ਸੋਹਣੀ ਇਹਨਾਂ ਨੇ ਤਿਆਰ ਕਰਵਾਈ ਹੋਈ ਹੈ, ਰੀਝਾਂ ਨਾਲ ਤਿਆਰ ਕਰਵਾਈ ਹੋਈ ਹੈ, ਵਾਲਪੇਪਰ ਵਗੈਰਾ ਲੱਗੇ ਹੋਏ ਨੇ, ਕਿਚਨ ਬਹੁਤ ਵਧੀਆ ਮਿਲੂਗਾ। ਬਾਕੀ ਤੁਹਾਡੇ ਸਾਹਮਣੇ ਗੱਡੀ ਆ, ਫੋਟੋਆਂ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ ਜੀ। ਤੇ ਇਹਨਾਂ ਦਾ ਏਰੀਆ ਜੀ ਘੱਗਰ ਸਰਾਏ, ਜਾ ਕੇ ਦੇਖਣੀ ਹੈ ਕੋਠੀ, ਜਾ ਕੇ ਦੇਖ ਸਕਦੇ ਹੋ। ਸ਼ੰਭੂ ਤੋਂ 10 ਕੁ ਮਿੰਟਾਂ ਦੀ ਦੂਰੀ ਤੇ ਹੈ ਜੀ, 10 ਕੁ ਮਿੰਟਾਂ ਦੀ ਦੂਰੀ ਤੇ ਇਹਨਾਂ ਦਾ ਘਰ ਆ ਸ਼ੰਭੂ ਤੋਂ, ਜਾ ਕੇ ਦੇਖ ਸਕਦੇ ਹੋ। ਸ਼ੰਭੂ ਤੁਹਾਨੂੰ ਪਤਾ ਹੀ ਆ ਜੀ, ਸ਼ੰਭੂ ਬਾਰਡਰ ਉੱਥੇ ਜੀ। ਤੇ ਗੱਲਬਾਤ ਤੁਸੀਂ ਆਪੇ ਕਰ ਲਿਓ। ਨੰਬਰ 9876232194, ਗੱਲਬਾਤ ਜੋ ਵੀ ਕਰਨੀ ਹੈ ਆਪੇ ਕਰ ਲਿਓ। ਬਾਕੀ ਵੀਡੀਓ ਤੁਸੀਂ ਦੇਖ ਰਹੇ ਹੋ ਸਕਰੀਨ ਤੇ ਚੱਲ ਰਹੀ ਹੈ ਜੀ। ਤੇ ਕੋਠੀ ਦੀ ਵੀਡੀਓ ਤੇ ਬਾਕੀ ਜਿੰਨੀਆਂ ਮਸ਼ੀਨਰੀਆਂ ਤੁਸੀਂ ਦੇਖੀਆਂ, ਤੁਹਾਨੂੰ ਕਿਵੇਂ ਦੀਆਂ ਲੱਗੀਆਂ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ ਜੀ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਕਿਸੇ ਨੇ ਐਡ ਕਰਵਾਉਣੀ ਹੈ, ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਚੱਲਦਾ ਰਹਿੰਦਾ, ਨੰਬਰ ਹੈ ਜੀ ਆਪਣਾ 77194 45360। ਇਸ ਨੰਬਰ ਤੇ ਫੋਟੋਆਂ, ਜਾਣਕਾਰੀ, ਵੀਡੀਓ ਭੇਜ ਦਿਓ, ਐਡ ਆਪਾਂ ਲਗਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿਹੜੀ ਮਸ਼ੀਨਰੀ ਚਾਹੀਦੀ ਆ, ਲਾਜ਼ਮੀ ਮੈਨੂੰ ਦੱਸਿਓ ਜੀ।